ਇਹ ਭੈਲ ਨਗਰ ਮੰਡ ਮੁੰਡਾ ਮੁੰਡਾ ਪਿੰਡ ਦੀ ਹੱਦ ਦੇ ਉੱਤੇ ਆਪਾਂ ਖੜੇ ਆ। ਆਲਮ ਖਾਂ ਵਾਲੇ ਦੇ ਵਿੱਚ ਬੰਨ ਟੁੱਟਾ ਵਾ, ਜੋ ਪਿਛਲੇ ਮਹੀਨੇ ਦੀ ਤੇਰਾਂ ਤਰੀਕ ਤੋਂ ਸੰਤ ਬਾਬਾ ਘੋਲਾ ਸਿੰਘ ਜੀ ਸਰਹਾਲੀ ਸਾਹਿਬ ਵਾਲੇ, ਸੰਤ ਬਾਬਾ ਸੇਵਾ ਸਿੰਘ ਜੀ ਖਡੂਰ ਸਾਹਿਬ ਵਾਲੇ, ਸੰਤ ਬਾਬਾ ਲੱਖਾ ਸਿੰਘ ਜੀ ਗੁਰਦੁਆਰਾ ਡੇਰਾ ਸਾਹਿਬ ਕੋਟੇ ਵਾਲੇ ਤੇ ਬਾਬਾ ਆਨੰਦ ਸਿੰਘ ਜੀ ਮੁੰਡਾ ਪਿੰਡ ਤੇ ਨਾਲ ਬਾਬਾ ਬੰਤਾ ਸਿੰਘ ਜੀ, ਸਾਰੇ ਸਮੁੱਚੀ ਸੰਗਤ ਇਲਾਕੇ ਦੀ ਰਲ ਮਿਲ ਕੇ ਪਿੱਛੇ ਬੰਨ ਜਿਹੜਾ ਵਾ ਉਹ ਬੱਝ ਚੁੱਕਾ। ਹੁਣ ਅਗਲਾ ਵੱਡਾ ਪੜਾਅ ਜਿੱਥੇ ਦਰਿਆ ਪੰਜ ਕਿੱਲੇ ਮੂੰਹਾਂ ਟੁੱਟਾ ਵਾ, ਉਸ ਜਗ੍ਹਾ ਦੇ ਉੱਤੇ ਇਸ ਵੇਲੇ ਮਸ਼ੀਨਾਂ ਮਸ਼ੀਨਰੀ ਚੱਲ ਰਹੀ ਆ, ਸੰਗਤਾਂ ਤੋੜੇ ਭਰ ਰਹੀਆਂ ਵਾ, ਜਿਸ ਵਿੱਚ ਅੱਠਵੇਂ ਮਹੀਨੇ ਦੀ ਛੇ ਤਰੀਕ ਤੋਂ ਹੜ੍ਹ ਆਇਆ। ਜਿੱਥੇ ਅੱਜ ਆਪਾਂ ਖੜੇ ਆ, ਇੱਥੋਂ ਤੇਈ ਦੇ ਵਿੱਚ ਵੀ ਬੰਨ ਟੁੱਟ ਗਿਆ ਸੀ। ਉਸ ਵੇਲੇ ਵੀ ਮਹਾਂਪੁਰਖਾਂ ਕਾਰ ਸੇਵਾ ਵਾਲਿਆਂ ਸੰਗਤਾਂ ਨੇ ਰਲ ਮਿਲ ਕੇ ਬੱਧਾ ਸੀ ਤੇ ਅੱਜ ਬਹੁਤ ਵੱਡੀ ਫੇਰ ਇੱਥੇ ਆਫਤ ਆਈ। ਉਸ ਵੇਲੇ ਬੰਬੀਆਂ ਇੰਜਣ ਵੱਜ ਗਏ ਸੀ, ਅੱਜ ਕੋਈ ਇੰਜਣ ਟਰਾਂਸਫਾਰਮ ਕਨੈਕਸ਼ਨ ਕਿਸੇ ਦਾ ਕੋਈ ਨਹੀਂ ਬਚਿਆ, ਕੋਈ ਵੱਟ ਬੰਨਾ ਨਹੀਂ ਰਿਹਾ। ਪਰ ਇਹਦੇ ਵਿੱਚ ਸਮੁੱਚੇ ਪੰਜਾਬ ਚੋਂ ਨਹੀਂ, ਹਿੰਦੁਸਤਾਨ ਤੋਂ ਨਹੀਂ, ਵਰਲਡ ਦੇ ਵਿੱਚੋਂ ਸੰਗਤਾਂ ਬਹੁਤ ਵੱਡਾ ਤਨ ਕਰਕੇ, ਧਨ ਕਰਕੇ, ਮਨ ਕਰਕੇ ਸੇਵਾ ਕਰ ਰਹੀਆਂ ਵਾ, ਜਿਸ ਵਿੱਚ ਹਾਂਬੜੀ ਜ਼ਿਲ੍ਹਾ ਕੈਥਲ Haryana ਤੋਂ ਆਪਦੇ ਇਲਾਕੇ ਦੇ ਵਿੱਚੋਂ ਸੇਵਾ ਇਕੱਠੀ ਕਰਕੇ ਪਹਿਲੋਂ ਵੀ ਇਹ ਵੀਰ ਆਏ ਸੀ ਪੰਜ ਟਰਾਲੇ ਟਰੈਕਟਰ ਲੈ ਕੇ, ਜਿਹਦੇ ਵਿੱਚ ਰਸਦ ਵਾਸਤੇ ਇਲਾਕੇ ਦੇ ਵਿੱਚ ਆਪ ਵੰਡ ਕੇ ਗਏ, ਡੀਜ਼ਲ ਵਾਸਤੇ ਬੇਅੰਤ ਮਾਇਆ ਗਿਆਰਾਂ ਲੱਖ ਉਨਤਾਲੀ ਹਜ਼ਾਰ ਚਾਰ ਸੌ ਪੰਜਾਹ ਰੁਪਈਏ ਆਪਦੇ ਏਰੀਏ ਤੋਂ ਇਕੱਠੇ ਕਰਕੇ ਸੇਵਾ 'ਚ ਡੀਜ਼ਲ ਵਾਸਤੇ ਪੰਪ ਤੇ ਜਮ੍ਹਾਂ ਕਰਾ ਕੇ ਗਏ। ਅੱਜ ਇਹ ਦੁਬਾਰਾ ਅੱਠ ਲੱਖ ਰੁਪਈਆ ਡੀਏਪੀ ਖਾਦ ਜ਼ਿਮੀਂਦਾਰਾਂ ਨੂੰ ਦੇਣ ਵਾਸਤੇ ਬੰਨ ਤੇ ਲੈ ਕੇ ਆਏ ਆ। ਅਸੀਂ ਧੰਨ ਸਤਿਗੁਰੂ ਗੁਰੂ ਹਰਗੋਬਿੰਦ ਸਾਹਿਬ ਜੀ ਤੋਂ ਦਰੋਂ ਘਰੋਂ ਵਰਸਾਏ ਹੋਏ ਬਹਾਦਰ ਬਾਬਾ ਬਿਧੀ ਚੰਦ ਜੀ, ਗੁਰਦੁਆਰਾ ਬਾਬਾ ਬਿਧੀ ਚੰਦ ਜੀ ਮੁੰਡਾ ਪਿੰਡ, ਦਾਸ ਬਾਬਾ ਆਨੰਦ ਸਿੰਘ ਸੇਵਾਦਾਰ, ਇਹਨਾਂ ਸੰਗਤਾਂ ਦਾ, ਜਿਹੜੀਆਂ ਵੀ ਸੰਗਤਾਂ ਇੱਥੇ ਤਨ ਕਰਕੇ, ਮਨ ਕਰਕੇ, ਧਨ ਕਰਕੇ ਸੇਵਾ ਕਰ ਰਹੀਆਂ, ਉਹਨਾਂ ਦਾ ਗਹਿਰਾਈਆਂ ਤੋਂ ਸਵਾਗਤ ਕਰਦੇ ਹਾਂ। ਦੂਜੀ ਸਰਕਾਰ ਨੂੰ, ਪੰਜਾਬ ਸਰਕਾਰ ਨੂੰ, ਸੈਂਟਰ ਸਰਕਾਰ ਨੂੰ, ਸ੍ਰੀ ਗੋਇੰਦਵਾਲ ਸਾਹਿਬ ਤੋਂ ਲੱਗ ਕੇ ਹਰੀਕਿਆਂ ਤੀਕਰ ਇਹਨੂੰ ਨਹਿਰ ਦਾ ਰੂਪ ਦੇ ਕੇ ਤੇ ਇਹਨੂੰ ਸੁਚੱਜੇ ਢੰਗ ਦੇ ਨਾਲ ਪਾਣੀ ਦਾ ਜਿਹੜਾ ਰਾਜਸਥਾਨ ਨੂੰ ਨਹਿਰਾਂ ਜਾਂਦੀਆਂ ਵਾ, ਉਹ ਸਹੀ ਤਰੀਕੇ ਨਾਲ ਇਹਦਾ ਪ੍ਰਬੰਧ ਕੀਤਾ ਜਾਵੇ, ਜੋ ਕਿ ਰਾਜਸਥਾਨ ਦੇ ਵਿੱਚ ਵੀ ਸਾਡੇ ਲੋਕ ਹੀ ਵੱਸਦੇ ਆ, ਹਰਿਆਣੇ ਦੇ ਵਿੱਚ ਵੀ ਸਾਡੇ ਲੋਕ ਵੱਸਦੇ ਆ। ਅੱਜ Haryana, ਯੂਪੀ, ਰਾਜਸਥਾਨ, ਐਮਪੀ, ਬੰਬਾ, ਕਲਕੱਤਾ, ਸਮੁੱਚੀ ਸੰਗਤ ਜਿੰਨੀ ਆ ਉਹ ਪੰਜਾਬ ਦੇ ਵਿੱਚ ਆਣ ਕੇ ਸੇਵਾ ਕਰ ਰਹੀ ਆ। ਇਸ ਕਰਕੇ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਦੀ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਦਾਸ ਵੱਲੋਂ ਮਾਧਿਅਮ ਰਾਹੀਂ ਬੇਨਤੀ ਆ, ਇਹਦਾ ਕੋਈ ਨਾ ਕੋਈ ਪੱਕਾ ਪੁਖਤਾ ਪ੍ਰਬੰਧ ਕੀਤਾ ਜਾਵੇ। ਆਉਣ ਵਾਲੇ ਸਮੇਂ ਦੇ ਵਿੱਚ ਇਹ ਜ਼ਿਮੀਂਦਾਰ ਆਪਦੀ ਰੋਟੀ ਰੋਜੀ ਕਮਾ ਕੇ ਆਪਦੇ ਪਰਿਵਾਰ ਪਾਲ ਸਕਣ ਤੇ ਦੇਸ਼ ਦੇ ਵਿੱਚ ਅੰਨ ਧਨ ਦਾ ਭੰਡਾਰ ਦੇ ਸਕਣ। ਇਹ ਮੇਰੀ ਬੇਨਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਾਬਾ ਜੀ, ਬਾਬਾ ਜੀ, ਇਹ ਗੱਲ ਕੀਤੀ ਵਾ, ਸਰਕਾਰਾਂ ਦਾ ਵੀ ਉਪਰਾਲਾ ਚਾਹੀਦਾ। ਜਦੋਂ ਦੇਖਿਆ ਜਾਵੇ ਕਿ ਤੁਹਾਡੇ ਵੱਲੋਂ ਹੀ ਅਹ, ਜਿਹੜਾ ਉਪਰਾਲਾ ਕੀਤਾ ਜਾਂਦਾ ਵਾ ਜਦੋਂ ਬੰਨ ਦੇ ਜਾਂ ਹੜ੍ਹ ਲੱਗਦੀ ਹੈ ਜੀ ਪਾਣੀ ਦੀ।
ਇਹ ਜੀ ਤੁਹਾਂ ਸਵਾਲ ਕੀਤਾ, ਅਠਾਸੀ ਤੋਂ ਲਾ ਕੇ ਅੱਜ ਤੀਕਰ ਉੱਨੀ ਦੇ ਵਿੱਚ ਹੜ੍ਹ ਫੇਰ ਆਇਆ, ਤੇਰਾਂ ਚ ਆਇਆ, ਨੌ ਚ ਆਇਆ, ਤੇਈ ਚ ਆਇਆ, ਹੁਣ ਪੱਚੀ ਚ ਆ ਗਿਆ। ਅਸੀਂ ਪੱਕੇ ਹੀ ਇਸ ਚੀਜ਼ ਦੀ ਭੇਟ ਚੜ੍ਹ ਚੁੱਕੇ ਆ, ਪਰ ਸਾਨੂੰ ਮਿੱਠੀਆਂ ਗੋਲੀਆਂ ਜਿਸ ਤਰ੍ਹਾਂ ਨਿਆਣੇ ਨੂੰ ਟੌਫੀ ਦੇ ਦਿੰਦੇ ਆ, ਜਿੰਨੇ ਵੀ ਲੀਡਰ ਆਉਂਦੇ ਆ ਅੱਜ ਤੀਕਰ, ਹੁਣ ਤੀਕਰ ਜਿੰਨੇ ਲੀਡਰ ਇਹਦੋਂ ਪਿੱਛੇ ਆਏ ਆ, ਸਭ ਨੇ ਸਾਨੂੰ ਨਿਆਣਿਆਂ ਨੂੰ ਚੂਪੇ ਹੀ ਫੜਾ ਕੇ ਗਏ ਆ, ਕਿਸੇ ਨੇ ਹੈਲਪ ਨਹੀਂ ਕੋਈ ਕੀਤੀ। ਸਰਕਾਰਾਂ ਦਾ ਫਰਜ਼, ਅੱਜ ਤੇਰਾਂ ਤਰੀਕ ਦੀ ਸੇਵਾ ਚੱਲਣ ਡਈ ਆ, ਹੁਣ ਤੀਕਰ ਕੋਈ ਲੀਡਰ ਵੀ ਬੰਨ ਦੇ ਉੱਤੇ ਇੱਥੇ ਨਹੀਂ ਪਹੁੰਚਾ ਕਿਸੇ ਪਾਰਟੀ ਦਾ ਵੀ ਸੰਬੰਧ ਰੱਖਦਾ। ਸਿਰਫ ਜੇ ਹੋ ਕੇ ਗਈ ਆ ਤੇ ਜਿਹੜੇ ਸਾਡੇ ਐਮਪੀ ਸਾਹਿਬ ਜੇਲ੍ਹ 'ਚ ਆ, ਉਹਨਾਂ ਦੀ ਪਾਰਟੀ ਇੱਥੇ ਗੇੜਾ ਮੇਰੇ ਮਗਰੋਂ ਮਾਰ ਕੇ ਗਈ ਆ, ਹੋਰ ਹਲੇ ਤੀਕਰ ਕੋਈ ਲੀਡਰ ਨਹੀਂ ਇੱਥੇ ਪਹੁੰਚਾ। ਸਾਡੀ ਬੇਨਤੀ ਆ ਇਹ ਸਰਕਾਰ ਆਣ ਕੇ ਇਸ ਕਾਰਜ ਨੂੰ ਸਾਂਭੇ ਤੇ ਤਗੜਿਆਂ ਹੋ ਕੇ ਸੇਵਾ ਕਰੇ।
ਕਿਸਾਨਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਹੋਰ ਤੁਸੀਂ ਜੀ?
ਕਿਸਾਨਾਂ ਨੂੰ ਇਹ ਅਪੀਲ ਕਰਨੀ ਚਾਹੁੰਦੇ ਆ, ਤੁਹਾਡੀਆਂ ਕਣਕਾਂ ਬੀਜੀਆਂ ਜਾਣਗੀਆਂ, ਕਣਕ, ਬੀ, ਡੀਏਪੀ ਖਾਦ, ਜ਼ਿਮੀਂਦਾਰ ਵੀਰ ਬਾਹਰੋਂ ਆਣ ਕੇ ਤੁਹਾਡੇ ਨਾਲ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਸਹਿਯੋਗ ਦੇ ਰਹੇ ਆ। ਪਰ ਸਾਡਾ ਇਹ ਫਰਜ਼ ਬਣਦਾ ਵਾ, ਅਸੀਂ ਆਪਣੇ ਘਰਾਂ ਦੇ ਕਾਰ ਵਿਹਾਰ ਛੱਡ ਕੇ ਅੱਠਾਂ ਦਿਨਾਂ ਦੇ ਵਿੱਚ ਵਿੱਚ ਬੰਨ ਕੰਪਲੀਟ ਕਰਕੇ ਤੇ ਆਪਣੀਆਂ ਪੈਲੀਆਂ ਦੇ ਵਿੱਚ ਕਣਕਾਂ ਬੀਜੀਏ। ਇਹੋ ਮੇਰੀ ਅਪੀਲ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਮੈਂਸ਼ਨ ਕਰਿਓ ਜੀ।
ਮੇਰਾ ਨਾਮ ਹੈ ਜੀ ਅੰਮ੍ਰਿਤਪਾਲ। ਅਸੀਂ ਹਾਬੜੀ ਪਿੰਡ, ਡਿਸਟ੍ਰਿਕਟ ਕੈਥਲ, ਹਰਿਆਣੇ ਤੋਂ ਆਏ ਹਾਂ ਜੀ।
ਕੀ ਕਹਿਣਾ ਚਾਹੋਗੇ ਜਿਹੜਾ ਤੁਸੀਂ ਅੱਜ ਇਹ ਦਾਨ ਕੀਤਾ ਜੀ, ਬੀ ਦਾ ਕਹਿ ਰਹੇ ਬੀ ਦਾ?
ਵੇਖੋ ਜੀ, ਇਹ ਸੰਗਤ ਦਾ ਪੈਸਾ ਸੀ, ਅਸੀਂ ਸਿਰਫ ਇੱਥੇ ਲੈ ਕੇ ਆਏ ਹਾਂ। ਜੋ ਵੀ ਮਾਇਆ ਸਾਡੇ ਏਰੀਏ ਚੋਂ ਇਕੱਠੀ ਹੋਈ ਸੀ, ਅੱਠ ਲੱਖ ਰੁਪਏ ਦੇ ਨੇੜੇ ਇਕੱਠਾ ਹੋਇਆ ਸੀ ਜੀ, ਉਹ ਅਸੀਂ ਅੱਜ ਇੱਥੇ ਡੀਏਪੀ ਖਾਦ ਲਈ ਦੇ ਕੇ ਚੱਲੇ ਹਾਂ ਜੀ।
ਤੇ ਦੇਖਿਆ ਜਾਵੇ ਦਾਨ ਜਿਹੜਾ ਕਈ ਵਾਰ ਪੈਸੇ ਜਿਹੜੇ ਦੇ ਕੇ ਹੋਰ ਵੀ ਕੱਲ ਕੈਂਥਲ ਤੋਂ ਵੀ ਆਏ, ਬਾਬਾ ਜੀ ਨੂੰ ਪੈਸੇ ਦੇ, ਬਾਬਾ ਜੀ ਕਹਿੰਦੇ ਜਿਹੜੇ ਪੈਸੇ ਆ ਉਹ ਮੈਂ ਮੀਡੀਆ ਦੇ ਰਾਹੀਂ ਜਿਹੜਾ ਵਾ ਜਨਤਕ ਪੈਸੇ ਕਰਕੇ ਫਿਰ ਲਵਾ ਰਹੇ।
ਹਾਂਜੀ।
ਕਈ ਜਿਹੜੇ ਪੈਸੇ ਉੱਦਾਂ ਲਾਉਂਦੇ, ਕੀ ਕਹਿਣਾ ਚਾਹੋਗੇ?
ਹਾਂਜੀ ਹਾਂਜੀ। ਵੇਖੋ ਬਾਬਾ ਜੀ, ਮਾਇਆ ਪਹਿਲੀ ਗੱਲ ਤੇ ਆਪ ਫੜਦੇ ਹੀ ਨਹੀਂ, ਇਹਨਾਂ ਤੇ ਦੱਸ ਦੇਣਾ ਕਿਹੜੇ ਕੰਮ ਲਈ ਲੋੜ ਏ। ਆਪ ਹੁਣ ਮੰਨ ਲਓ ਅਸੀਂ ਡੀਏਪੀ ਲਈ ਪੈਸੇ ਲੈ ਕੇ ਆਏ ਸਾਂ, ਬਾਬਾ ਜੀ ਨੇ ਮਾਇਆ ਨਹੀਂ ਲਈ, ਉਹਨਾਂ ਸਾਨੂੰ ਦੁਕਾਨਦਾਰ ਦੱਸਿਆ ਅਸੀਂ ਉੱਥੇ ਮਾਇਆ ਜਮ੍ਹਾਂ ਕਰਾਣੀ ਏ। ਤੇ ਜਿੱਦਣ ਇੱਥੇ ਮੰਨ ਲਓ ਸੇਵਾ ਸਟਾਰਟ ਹੋ ਜਾਏਗੀ ਡੀਏਪੀ ਦੀ, ਜਿੱਦਣ ਲੋੜ ਪਏਗੀ, ਬਾਬਾ ਜੀ ਸਾਨੂੰ ਫੋਨ ਕਰ ਦੇਣਗੇ ਦੋ ਦਿਨ ਪਹਿਲਾਂ, ਤੁਸੀਂ ਇੱਥੇ ਆ ਜਾਓ ਤੇ ਆਪਣੇ ਹੱਥੀਂ ਵਰਤਾ ਜਾਓ।
ਤੁਸੀਂ ਵੀ ਸੇਵਾ ਕਰ ਰਹੇ ਜੀ ਨਾਲ ਜੀ?
ਹਾਂਜੀ ਹਾਂਜੀ, ਸੇਵਾ ਕਰਨੀ ਹੈ ਜੀ।
ਕਿੱਥੋਂ ਆਏ ਤੁਸੀਂ?
ਅਸੀਂ ਹਾਬੜੀ ਤੋਂ ਜੀ।
ਪਿਛਲੀ ਦਿਨੀ ਪੰਜਾਬ ਅੰਦਰ ਬਹੁਤ ਜ਼ਿਆਦਾ ਹੜ੍ਹਾਂ ਕਰਕੇ ਜਿਹੜੀ ਪੰਜਾਬ ਦੇ ਦਰਿਆ ਬਿਰਿਆ ਦਾ ਦਰਿਆ ਦੇ ਨਾਲ ਲੱਗਦੀ ਹੋਈ ਜ਼ਮੀਨ ਲੱਖਾਂ ਏਕੜ ਜਿਹੜੀ ਪਾਣੀ 'ਚ ਆਉਣ ਕਰਕੇ ਤਬਾਹ ਹੋ ਗਈ, ਜਿਸ ਦੇ ਵਿੱਚ ਕਈ ਘਰ, ਕਈ ਪਸ਼ੂ ਸੈਂਕੜੇ ਇੱਥੇ ਰੁੜ ਗਏ ਹਨ। ਉਸ ਸੰਬੰਧੀ ਪਿੰਡਾਂ ਦੇ ਨੀਵੇਂ ਖੇਤੇ ਹੋਣ ਕਰਕੇ ਇੱਥੇ ਤਿੰਨ ਤੋਂ ਚਾਰ ਫੁੱਟ ਰੇਤਾ ਚੜ੍ਹ ਗਈ ਸੀ। ਉਸ ਦੀ ਸੇਵਾ ਵਾਸਤੇ ਪੰਜਾਬ ਸਰਕਾਰ ਨੇ ਜਾਂ ਕੇਂਦਰ ਸਰਕਾਰ ਨੇ ਹਾਲੇ ਤੱਕ ਤੇ ਕੋਈ ਬਾਂਹ ਫੜੀ ਨਹੀਂ ਆ, ਪਰ ਦਾਨੀ ਸੱਜਣ ਜਿਹੜੇ ਕ- ਹਰਿਆਣੇ ਵਾਲੇ ਆ, ਰਾਜਸਥਾਨ ਵਾਲੇ ਆ, ਮੱਧ ਪ੍ਰਦੇਸ਼ ਵਾਲੇ ਇੱਥੇ ਸੇਵਾ ਦੀ ਬਾਂਹ ਫੜੀ ਆ। ਜਿਸ ਤਰ੍ਹਾਂ ਡੀਜ਼ਲ, ਕਣਕ ਦੇ ਬੀਜ, ਖਾਦਾਂ ਆਦਿ ਦੇਣ ਦਾ ਐਲਾਨ ਕੀਤਾ। ਉਸੇ ਸੰਬੰਧ ਵਿੱਚ ਅੱਜ ਬਾਬੇ ਮੁੰਡੇ ਪਿੰਡ ਵਾਲੇ ਦੇ ਰਹਿਨਮਾਈ ਹੇਠ ਜਿਹੜਾ ਪ- ਆਪਣੇ ਦਰਿਆ ਦਾ ਪੰਜ ਕਿਲੋਮੀਟਰ ਤੱਕ ਜਿਹੜਾ ਬੰਨ੍ਹ ਆ, ਉਹ ਲੀਕ ਹੋ ਚੁੱਕਾ ਹੈ, ਟੁੱਟ ਚੁੱਕਾ ਹੈ। ਉਹਨੂੰ ਬੰਨ੍ਹਦੇ ਹੋਏ ਅੱਜ ਬਾਬਾ ਜੀ ਉੱਥੇ ਸੇਵਾ ਕਰਾ ਰਹੇ ਨੇ। ਸੈਂਕੜੇ ਸੇਵਾਦਾਰ ਇੱਥੇ ਸੇਵਾ ਕਰ ਰਹੇ ਆ। ਅਫਸੋਸ ਹੈ ਪਰ ਸਰਕਾਰ ਨੇ ਜਾਂ ਕੇਂਦਰ ਸਰਕਾਰ, ਪੰਜਾਬ ਸਰਕਾਰ ਨੇ ਹਾਲੇ ਤੱਕ ਕੋਈ ਲੀਡਰ ਜਾਂ ਸਿਆਸੀ ਲੀਡਰ ਇੱਥੇ ਪਹੁੰਚਣ ਲਈ ਹਾਲੇ ਤੱਕ ਨਹੀਂ ਆਇਆ। ਹੁਣ ਵੇਖਣਾ ਪਏਗਾ ਕਿਹੜੀ ਜਲਦੀ ਸੇਵਾ ਹੋ ਰਹੀ ਹੈ, ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਤਰਨਤਾਰਨ ਤੋਂ Ajit Web ਟੀਵੀ, ਤਰਨਤਾਰਨ।